ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਨਹਿਰਬੰਦੀ ਸੰਬੰਧੀ ਇੱਕ ਮਹੱਤਵਪੂਰਨ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਸਾਡੇ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹੈ ਕਿ ਕਿਸਾਨਾਂ ਤੱਕ ਪੂਰਾ ਪਾਣੀ ਪਹੁੰਚੇ ਔਰ ਟੇਲਾਂ ਤੱਕ ਪਾਣੀ ਪਹੁੰਚੇ। ਇਸ ਲਈ ਜਿੱਥੇ ਲਗਭਗ 14,000 ਨਵੇਂ ਖਾਲੇ ਜਿਹੜੇ ਹੈਗੇ ਆ, ਉਹਨਾਂ ਨੂੰ ਪੁਨਰ ਸੁਰਜੀਤ ਕੀਤਾ ਗਿਆ ਹੈ, ਨਹਿਰਾਂ ਨੂੰ ਪੱਕਿਆ ਕੀਤਾ ਜਾ ਰਿਹਾ, ਕਿਉਂਕਿ ਜਦ ਨਹਿਰਾਂ ਪੱਕੀਆਂ ਹੁੰਦੀਆਂ ਨੇ ਤਾਂ ਹੀ ਸਾਨੂੰ ਟੇਲਾਂ ਤੱਕ ਪੂਰਾ ਪਾਣੀ ਮਿਲਦਾ ਹੈ। ਤੋ ਉਸੇ ਸੰਦਰਭ ਵਿੱਚ ਨਹਿਰਾਂ ਦੀ ਜਿਹੜੀ ਰੀਲਾਈਨਿੰਗ ਦਾ ਕੰਮ ਹੈ ਉਹ ਹੋਣਾ ਔਰ ਉਹਦੇ ਨਾਲ ਜਿਹੜੀਆਂ ਨਹਿਰਾਂ ਲਈ ਕੁਝ ਬੰਦੀ ਹੋਣ ਵਾਲੀ ਹੈ, ਉਹ ਅਸੀਂ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਨ ਜਾ ਰਹੇ ਹਾਂ ਅੱਜ ਦੀ ਇਸ ਵੀਡੀਓ ਵਿੱਚ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇੱਥੇ ਅਸੀਂ ਖੇਤੀਬਾੜੀ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਸੋ ਜਿਹੜੇ ਇਹ ਜਾਣਕਾਰੀ ਹੈ, ਇਹ ਕਾਰਜਕਾਰੀ ਇੰਜੀਨੀਅਰ ਨਹਿਰੀ ਤੇ ਗਰਾਊਂਡ ਵਾਟਰ ਮੰਡਲ ਸ਼੍ਰੀ ਮੁਕਤਸਰ ਸਾਹਿਬ, ਜਿਨ੍ਹਾਂ ਦਾ ਗਿੱਦੜਬਾਹਾ ਵਿਖੇ ਦਫ਼ਤਰ ਹੈ, ਉਹਨਾਂ ਦੇ ਦਫ਼ਤਰ ਵੱਲੋਂ ਇਹ ਸੂਚਨਾ ਦਿੱਤੀ ਗਈ ਹੈ ਕਿ ਨਹਿਰਾਂ ਦੀ ਰੀਲਾਈਨਿੰਗ ਦੇ ਕਰਕੇ ਜਿਹੜੀਆਂ ਦੋ ਨਹਿਰਾਂ ਹੈਗੀਆਂ ਉਹ ਬੰਦ ਹੋਣੀਆਂ ਹੈਗੀਆਂ 6 ਜਨਵਰੀ ਤੋਂ ਲੈ ਕੇ 30 ਦਿਨਾਂ ਦੇ ਲਈ। ਮਤਲਬ ਇੱਕ ਮਹੀਨੇ ਦੀ ਬੰਦੀ ਹੈ 6 ਜਨਵਰੀ ਤੋਂ, ਤੇ ਇਸ ਦੌਰਾਨ ਇਹਨਾਂ ਨਹਿਰਾਂ ਨੂੰ ਜਿਹੜੀ ਇਹਨਾਂ ਦੀ ਰੀਲਾਈਨਿੰਗ ਦਾ ਕੰਮ ਹੋਏਗਾ, ਮਤਲਬ ਪੱਕਿਆਂ ਕੀਤਾ ਜਾਏਗਾ ਤਾਂ ਕਿ ਟੇਲਾਂ ਤੱਕ ਪੂਰਾ ਪਾਣੀ ਪਹੁੰਚੇ। ਸਾਡੇ ਸਰਕਾਰ ਵੱਲੋਂ ਜਿਹੜੇ ਉਪਰਾਲੇ ਕੀਤੇ ਜਾ ਰਹੇ ਹੈ ਕਿ ਕਿਸਾਨਾਂ ਨੂੰ ਪੂਰਾ ਪਾਣੀ ਮਿਲੇ, ਤੇ ਉਹ ਤਾਂ ਹੀ ਮਿਲੇਗਾ ਜੇਕਰ ਨਹਿਰਾਂ ਪੱਕੀਆਂ ਹੋਣਗੀਆਂ। ਤੇ ਨਹਿਰਾਂ ਜਿਹੜੀਆਂ ਬੰਦ ਹੋਣਗੀਆਂ 6 ਜਨਵਰੀ ਨੂੰ, ਉਹਨਾਂ ਦੇ ਨਾਂ ਹੈਗੇ ਹੈ, ਇੱਕ ਦਾ ਨਾਂ ਹੈ ਸੁਖਚੈਨ ਰਜਬਾਹਾ ਤੇ ਦੂਜਾ ਹੈ ਨਵਾਂ ਤਰਮਾਲਾ ਲਿੰਕ ਚੈਨਲ, ਜਿਹੜਾ ਕਿ ਲੰਬੀ ਰਜਬਾਹੇ ਵਿੱਚੋਂ ਅੱਗੇ ਨਿਕਲਦਾ ਹੈ। ਸੋ ਇਹ ਨਹਿਰਾਂ ਜਿਹੜੀਆਂ 6 ਜਨਵਰੀ ਤੋਂ 30 ਦਿਨਾਂ ਲਈ ਬੰਦ ਹੋ ਰਹੀਆਂ, ਸੁਖਚੈਨ ਰਜਬਾਹਾ ਤੇ ਨਵਾਂ ਤਰਮਾਲਾ ਲਿੰਕ ਚੈਨਲ ਜਿਹੜਾ ਲੰਬੀ ਰਜਬਾਹੇ ਵਿੱਚੋਂ ਨਿਕਲਦਾ। ਸੋ ਕਿਸਾਨ ਭਰਾ ਇਹ 6 ਤਰੀਕ ਤੋਂ ਪਹਿਲਾਂ ਜੇ ਕਿਸੇ ਦੀ ਵਾਰੀ ਹੈ ਤਾਂ ਉਸ ਹਿਸਾਬ ਨਾਲ ਆਪਣਾ ਪਲਾਨ ਕਰ ਲੈਣ। ਇਹਨਾਂ ਨਹਿਰਾਂ 'ਤੇ ਜਿਹੜਾ ਇਲਾਕਾ ਪੈਂਦਾ ਉਹ ਕਿਸਾਨ ਵੀਰਾਂ ਨੂੰ ਇੱਕ ਮਹੀਨੇ ਦੀ ਬੰਦੀ ਆਏਗੀ, ਪਰ ਜਦੋਂ ਇਹ ਨਹਿਰਾਂ ਬਣ ਜਾਣਗੀਆਂ ਤਾਂ ਫਿਰ ਸਾਡੇ ਲਈ ਇੱਕ ਸੁਖਦ ਗੱਲ ਹੋਏਗੀ ਕਿ ਪੂਰਾ ਪਾਣੀ ਸਾਡੇ ਕਿਸਾਨ ਭਰਾਵਾਂ ਨੂੰ ਮਿਲੇਗਾ, ਟੇਲਾਂ ਤੱਕ ਪੂਰਾ ਪਾਣੀ ਮਿਲੇਗਾ। ਵੀਡੀਓ ਚੰਗੀ ਲੱਗੇ ਤੇ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆਪ ਸਭ ਦਾ ਬਹੁਤ ਧੰਨਵਾਦ। ਜੈ ਕਿਸਾਨ।